ਤਾਂ ਬਰਾੜ ਸਾਹਿਬ, ਇਹ ਤਸਵੀਰ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸਿਓਂ ਕਾਲਾ ਪਾਣੀ ਆ ਰਿਹਾ, ਸਤਲੁਜ ਦੇ ਉਸ ਸਾਫ਼ ਪਾਣੀ ਦੇ ਵਿੱਚ ਆ ਕੇ ਰਲ ਰਿਹਾ, ਉਹੀ ਪਾਣੀ ਅੱਧੇ ਮਾਲਵੇ ਨੂੰ ਜਾ ਰਿਹਾ।
ਮੰਦਭਾਗੀ ਗੱਲ ਹੈ। ਅਸੀਂ ਬਾਣੀ ਰੋਜ਼ ਪੜ੍ਹਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਨੇ ਪਿਤਾ ਦਾ ਦਰਜਾ ਦਿੱਤਾ ਹੋਇਆ ਤੇ ਪਿਤਾ ਦਾ ਸਤਿਕਾਰ ਆ ਦੇਖ ਸਕਦੇ ਹਾਂ, ਸਿਆਸਤਦਾਨ ਹੁਣ ਤੱਕ ਜਿੰਨੀਆਂ ਸਰਕਾਰਾਂ ਬਣੀਆਂ ਕਿੰਨਾ ਕੁ ਕਰਦੇ ਆ। ਉਹ ਲੋਕ ਜਿਹੜੇ ਲੋਕ ਕਦੇ ਕਹਿੰਦੇ ਹੁੰਦੇ ਸੀ ਕਿ ਅਸੀਂ ਸੱਤਾ ਚਾਵਾਂਗੇ ਤੇ ਅਸੀਂ ਇਹ ਇੰਨਾ ਸਾਫ਼ ਪਾਣੀ ਕਰ ਦਾਂਗੇ, ਅਸੀਂ ਇਹਦੇ ਨਾਲ ਨਹਾ ਸਕਦੇ ਹਾਂ। ਮਾਨ ਸਾਹਿਬ, ਆਓ ਦਿਖਾਓ ਜਲਵਾ ਤੇ ਕਰੋ ਪਾਣੀ ਸਾਫ਼ ਕਰੋ, ਇੰਡਸਟਰੀ ਨੂੰ ਕਿੱਥੇ ਸ਼ਿਫਟ ਕਰਨਾ ਹੈ, ਦਿਓ ਮਾਪਦੰਡ ਉਹਨਾਂ ਨੂੰ। ਅਸੀਂ ਕਹਿੰਦੇ ਹਾਂ ਇੰਡਸਟਰੀ ਲੱਗਣੀ ਚਾਹੀਦੀ ਹੈ, ਹੋਰ ਲਾਓ ਇੰਡਸਟਰੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸ਼ਰਤਾਂ ਪੂਰੀਆਂ ਕਰਦੀ ਹੋਵੇ ਨਾ ਇੰਡਸਟਰੀ, ਉਹ ਸਾਡੇ ਪਾਣੀ 'ਚ ਜ਼ਹਿਰ ਨਾ ਮਿਲਾਉਂਦੀ ਹੋਵੇ, ਰੁਜ਼ਗਾਰ ਦਿੰਦੀ ਹੋਵੇ। ਰੁਜ਼ਗਾਰ ਤਾਂ ਸਾਡੇ ਬੱਚਿਆਂ ਨੂੰ ਮਿਲ ਨਹੀਂ ਰਿਹਾ।
ਤਾਂ ਬਰਾੜ ਸਾਹਿਬ, ਤੁਸੀਂ ਗੱਲ ਕਰੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਕਰੀ, ਇਹ ਗੱਲ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ ਅਕਸਰ ਸਟੇਜਾਂ ਤੋਂ ਕਰਦੇ ਨੇ, ਕਿ ਲੱਗਦਾ ਇਸ ਗੱਲ ਨੂੰ ਅਮਲੀ ਜਾਮਾ ਕਿਉਂ ਨਹੀਂ ਕੀਤਾ ਜਾਂਦਾ?
ਜਿੰਨਾ ਚਿਰ ਅਸੀਂ ਇੰਡਸਟਰੀ ਵਾਲਿਆਂ ਤੋਂ ਪੈਸੇ ਖਾਂਦੇ ਰਹਾਂਗੇ, ਓਨਾ ਚਿਰ ਅਸੀਂ ਕਿਵੇਂ ਇਸ ਨਤੀਜੇ ਤੇ ਪਹੁੰਚ ਸਕਦੇ ਹਾਂ? ਇੰਡਸਟਰੀ ਨਾਲ ਖੜਨ ਦਾ ਇੱਕ ਕਾਰਨ ਹੋ ਸਕਦਾ ਕਿ ਇੰਡਸਟਰੀ ਵਾਲੇ ਮੋਟਾ ਪੈਸਾ ਤੁਹਾਨੂੰ ਦਿੰਦੇ।
ਇਹ ਮੁੱਦਾ ਜੋ ਬੁੱਢੇ ਦਰਿਆ ਦਾ, ਇਹ ਮੁੱਦਾ ਅਸਲ ਇਲੈਕਸ਼ਨਾਂ ਦੇ ਵਿੱਚ ਬਣਿਆ ਕਿਉਂ?
ਬਾਈ, ਮੁੱਦਾ ਕੋਈ ਵੀ ਨਹੀਂ ਬਣਿਆ ਇਲੈਕਸ਼ਨਾਂ 'ਚ। ਕੌਣ ਦੇਖਦਾ ਮੁੱਦੇ? ਤਰਾਸਦੀ ਤਾਂ ਇਹੀ ਆ, ਜੇ ਲੋਕ ਵੇਖਦੇ ਇਹ ਵੀ ਇਹਨਾਂ ਦੋਨਾਂ ਨੂੰ ਤਿੰਨ ਤਿੰਨ ਵਾਰੀ ਚੁਣ ਕੇ ਭੇਜਿਆ, ਇਹਨਾਂ ਨੇ ਡੱਕਾ ਨਹੀਂ ਤੋੜਿਆ, ਲੋਕਾਂ ਨੇ ਫਿਰ ਵੋਟਾਂ ਪਾਤੀਆਂ। ਲੋਕ ਜਾਗਰੂਕ ਹੀ ਨਹੀਂ ਹੋ ਰਹੇ। ਹਾਂ, ਮੰਤਰੀ ਬਣਾਤਾ ਉਹਨੂੰ ਬਿੱਟੂ ਨੂੰ, ਚਲੋ ਚੰਗਾ, ਜੇ ਪੰਜਾਬ ਦਾ ਕੁਛ ਸਵਾਰੇ ਉਹਨੂੰ ਵੀ ਮਿਲਾਂਗੇ, ਉਹਨੂੰ ਵੀ ਕਹਾਂਗੇ ਭਾਈ ਤੂੰ ਕਹਿੰਦਾ ਸੀ ਸਰਕਾਰ ਬਣੂਗੀ, ਮੈਂ ਸਰਕਾਰ 'ਚ ਜਾਊਂਗਾ ਤਾਂ ਮੈਂ ਕੁਛ ਕਰ ਸਕਦਾ, ਹੁਣ ਲੈ ਭਾਈ ਤੁਹਾਡੀ ਸਰਕਾਰ ਆ, ਕਰਾ ਹੱਲ, ਨਾਲੇ ਤੇਰਾ ਹਲਕਾ ਹੈ, ਵੋਟਾਂ ਤੂੰ ਲਈਆਂ ਇਹਨਾਂ ਲੋਕਾਂ ਤੋਂ, ਤੇ ਇਹਦਾ ਹੱਲ ਹੋਣਾ ਚਾਹੀਦਾ। ਇਹ ਤਾਂ ਪਹਿਲਾਂ ਦੋ ਵਾਰ ਐਮਪੀ ਬਣਿਆ ਇੱਥੋਂ।
ਲੁਧਿਆਣੇ ਦੇ ਵਿੱਚੋਂ ਬੁੱਢਾ ਦਰਿਆ ਲੰਘਦਾ ਸੀ, ਉਹ ਬੁੱਢਾ ਨਾਲਾ ਬਣ ਗਿਆ, ਜਿੱਥੇ ਅੱਜ ਵੱਡਾ ਇਕੱਠ ਹੋਇਆ। ਜੋ ਪੋਲੀਟੀਕਲ ਆਗੂ ਨੇ ਉਹ ਵੀ ਪਹੁੰਚੇ ਨੇ ਜਾਂ ਹੋਰ ਸਮਾਜਿਕ ਆਗੂ ਨੇ ਉਹ ਵੀ ਪਹੁੰਚੇ ਨੇ। ਇਸ ਬੁੱਢੇ ਨਾਲੇ ਨੂੰ ਰੋਕਣ ਦੀ ਜਾਂ ਇਸ ਦੇ ਵਿੱਚ ਜੋ ਫੈਕਟਰੀਆਂ ਦਾ ਪਾਣੀ ਪਾਇਆ ਜਾ ਰਿਹਾ ਉਸ ਨੂੰ ਰੋਕਣ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਇਸ ਵਕਤ ਕਮਲਜੀਤ ਬਰਾੜ ਮੌਜੂਦ ਨੇ, ਜੋ ਕਿ ਲੁਧਿਆਣੇ ਲੋਕ ਸਭਾ ਤੋਂ ਇਲੈਕਸ਼ਨ ਵੀ ਲੜੇ। ਤਾਂ ਬਰਾੜ ਸਾਹਿਬ, ਇਹ ਤਸਵੀਰ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸਿਓਂ ਕਾਲਾ ਪਾਣੀ ਆ ਰਿਹਾ, ਸਤਲੁਜ ਦੇ ਉਸ ਸਾਫ਼ ਪਾਣੀ ਦੇ ਵਿੱਚ ਆ ਕੇ ਰਲ ਰਿਹਾ, ਉਹੀ ਪਾਣੀ ਅੱਧੇ ਮਾਲਵੇ ਨੂੰ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਦਭਾਗੀ ਗੱਲ ਹੈ। ਅਸੀਂ ਬਾਣੀ ਰੋਜ਼ ਪੜ੍ਹਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਨੇ ਪਿਤਾ ਦਾ ਦਰਜਾ ਦਿੱਤਾ ਹੋਇਆ ਹੈ ਪਾਣੀ ਨੂੰ, ਹਵਾ ਨੂੰ, ਮਤਲਬ ਗੁਰੂ ਦਾ ਦਰਜਾ ਦਿੱਤਾ ਹੈ ਤੇ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੈ ਤੇ ਉੱਥੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ। ਤੇ ਪਿਤਾ ਦਾ ਸਤਿਕਾਰ ਆ ਦੇਖ ਸਕਦੇ ਆ, ਸਿਆਸਤਦਾਨ ਹੁਣ ਤੱਕ ਜਿੰਨੀਆਂ ਸਰਕਾਰਾਂ ਬਣੀਆਂ ਕਿੰਨਾ ਕੁ ਕਰਦੇ ਆ। ਪੈਸਿਆਂ ਨੂੰ, ਇੰਡਸਟਰੀ ਵਾਲਿਆਂ ਤੋਂ ਮਿਲਦੀ ਰਿਸ਼ਵਤ ਨੂੰ ਮੁੱਖ ਰੱਖ ਕੇ ਤੇ ਜ਼ਹਿਰ ਵੰਡੀ ਜਾ ਰਹੀ ਆ ਮਾਲਵੇ ਦੇ ਵਿੱਚ, ਰਾਜਸਥਾਨ ਤੱਕ ਜ਼ਹਿਰ ਜਾਂਦੀ ਆ। ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਆ। ਉਹ ਲੋਕ ਜਿਹੜੇ ਲੋਕ ਕਦੇ ਕਹਿੰਦੇ ਹੁੰਦੇ ਸੀ ਕਿ ਅਸੀਂ ਸੱਤਾ ਚਾਵਾਂਗੇ ਤੇ ਅਸੀਂ ਇਹ ਜਿਹਾ ਇਹ ਇੰਨਾ ਸਾਫ਼ ਪਾਣੀ ਕਰ ਦਾਂਗੇ, ਅਸੀਂ ਇਹਦੇ ਨਾਲ ਨਹਾ ਸਕਦੇ ਹਾਂ, ਭਗਵੰਤ ਮਾਨ ਜੀ ਕਹਿੰਦੇ ਸੀ। ਆਓ ਜੀ ਮਾਨ ਸਾਹਿਬ, ਆਓ ਦਿਖਾਓ ਜਲਵਾ ਤੇ ਕਰੋ ਪਾਣੀ ਸਾਫ਼ ਕਰੋ, ਇੰਡਸਟਰੀ ਨੂੰ ਕਿੱਥੇ ਸ਼ਿਫਟ ਕਰਨਾ ਹੈ, ਦਿਓ ਮਾਪਦੰਡ ਉਹਨਾਂ ਨੂੰ ਜਿਹੜੇ ਅਸੂਲਾਂ ਤੇ ਪੂਰਾ ਨਹੀਂ ਉਤਰਦੇ। ਕਿਹਦੇ ਅੰਡਰ 'ਚ ਹੈ ਪੋਲਿਊਸ਼ਨ ਕੰਟਰੋਲ ਬੋਰਡ? ਕੌਣ ਉਹਦੀਆਂ ਸ਼ਰਤਾਂ ਪੂਰੀਆਂ ਕਰਦਾ? ਉਹ ਇੰਡਸਟਰੀ ਲਾਓ ਇੱਥੇ। ਅਸੀਂ ਕਹਿੰਦੇ ਹਾਂ ਇੰਡਸਟਰੀ ਲੱਗਣੀ ਚਾਹੀਦੀ ਹੈ, ਹੋਰ ਲਾਓ ਇੰਡਸਟਰੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸ਼ਰਤਾਂ ਪੂਰੀਆਂ ਕਰਦੀ ਹੋਵੇ ਨਾ ਇੰਡਸਟਰੀ, ਉਹ ਸਾਡੇ ਪਾਣੀ 'ਚ ਜ਼ਹਿਰ ਨਾ ਨਾ ਮਿਲਾਉਂਦੀ ਹੋਵੇ, ਰੁਜ਼ਗਾਰ ਦਿੰਦੀ ਹੋਵੇ। ਰੁਜ਼ਗਾਰ ਤਾਂ ਸਾਡੇ ਬੱਚਿਆਂ ਨੂੰ ਮਿਲ ਨਹੀਂ ਰਿਹਾ। ਸੋ ਇਹ ਇੱਕ ਤਰਾਸਦੀ ਹੈ, ਅਸੀਂ ਆਪਣੇ ਬਾਪ ਨੂੰ ਸਾਫ਼ ਰੱਖਣ ਲਈ ਲੜ ਰਹੇ ਹਾਂ, ਜਦ ਕਿ ਜ਼ਿੰਮੇਵਾਰੀ ਬਣਦੀ ਆ ਬਾਪ ਨੂੰ ਪਲੀਤ ਹੋਣ ਤੋਂ ਬਚਾਉਣ ਦੀ, ਬਾਪ ਨੂੰ ਤੰਦਰੁਸਤ ਦੇਖਣ ਦੀ, ਬਾਪ ਨੂੰ ਸਾਫ਼ ਸੁਥਰਾ ਦੇਖਣ ਦੀ। ਪਾਣੀ ਪੜ੍ਹਦੇ ਆ ਨਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਪਹਿਲਾ ਪਾਣੀ, ਉਹ ਪਾਣੀ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਤਾਕਤ ਹੈ, ਜੀਵ ਆ, ਜਿਹਦੇ ਨਾਲ ਸਾਰੀ ਸ੍ਰਿਸ਼ਟੀ ਹਰੀ ਭਰੀ ਰਹਿੰਦੀ ਹੈ। ਤੇ ਜਦੋਂ ਪਾਣੀ ਹੀ ਪਲੀਤ ਹੋ ਗਿਆ, ਸ੍ਰਿਸ਼ਟੀ ਹਰੀ ਭਰੀ ਕਿਵੇਂ ਰਹੂਗੀ? ਕੁਦਰਤ ਕਿਵੇਂ ਸਾਫ਼ ਹੋਊਗੀ? ਸੋ ਇਹ ਇਕੱਲੇ ਇੱਕ ਬੰਦੇ ਦੀ ਲੜਾਈ ਨਹੀਂ, ਕਿਸੇ ਇੱਕ ਧਰਮ ਦੀ, ਜਾਤੀ ਦੀ ਲੜਾਈ ਨਹੀਂ, ਇਹ ਪੰਜਾਬ ਦੇ ਲੋਕਾਂ ਦੀ ਲੜਾਈ ਆ, ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਆ। ਸਾਨੂੰ ਇਹਦੇ ਪ੍ਰਤੀ ਚਿੰਤਤ ਹੋ ਕੇ ਚਿੰਤਨ ਕਰਨਾ ਚਾਹੀਦਾ, ਸਿਰ ਜੋੜਨੇ ਚਾਹੀਦੇ ਆ, ਚਾਹੇ ਉਹ ਕਿਸੇ ਲਾਈਨ ਦਾ ਬੰਦਾ ਹੋਵੇ, ਪਰ ਜਿਹੜਾ ਪੰਜਾਬ ਦਾ ਬਸ਼ਿੰਦਾ ਹੈ ਉਹਨੂੰ ਇਸ ਲਈ ਜ਼ਰੂਰ ਚਿੰਤਾ ਕਰਨੀ ਚਾਹੀਦੀ ਹੈ।
ਤਾਂ ਬਰਾੜ ਸਾਹਿਬ, ਤੁਸੀਂ ਗੱਲ ਕਰੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਕਰੀ, ਇਹ ਗੱਲ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ ਅਕਸਰ ਸਟੇਜਾਂ ਤੋਂ ਕਰਦੇ ਨੇ, ਕਿ ਲੱਗਦਾ ਇਸ ਗੱਲ ਨੂੰ ਅਮਲੀ ਜਾਮਾ ਕਿਉਂ ਨਹੀਂ ਕੀਤਾ ਜਾਂਦਾ?
ਫਿਰ ਮੈਂ ਉਹ ਪਹਿਲਾਂ ਜ਼ਿਕਰ ਕੀਤਾ ਨਾ, ਮਤਲਬ ਜੇ ਜਿੰਨਾ ਚਿਰ ਅਸੀਂ ਅਮਲੀ ਜਾਮਾ ਨਹੀਂ ਪਹਿਨਾਵਾਂਗੇ, ਜਿੰਨਾ ਚਿਰ ਅਸੀਂ ਇੰਡਸਟਰੀ ਵਾਲਿਆਂ ਤੋਂ ਪੈਸੇ ਖਾਂਦੇ ਰਹਾਂਗੇ, ਓਨਾ ਚਿਰ ਅਸੀਂ ਕਿਵੇਂ ਇਸ ਨਤੀਜੇ ਤੇ ਪਹੁੰਚ ਸਕਦੇ ਹਾਂ? ਹੁਣ ਇਹਦਾ ਤਾਂ ਦੋ ਹੀ ਕਾਰਨ ਨੇ ਨਾ, ਜਾਂ ਤਾਂ ਤੁਸੀਂ ਇੰਡਸਟਰੀ ਨਾਲ ਖੜੇ ਹੋ ਜਾਂ ਤੁਸੀਂ ਲੋਕਾਂ ਨਾਲ ਖੜੇ ਹੋ। ਲੋਕਾਂ ਨਾਲ ਤੁਸੀਂ ਖੜੇ ਨਹੀਂ। ਇੰਡਸਟਰੀ ਨਾਲ ਖੜਨ ਦਾ ਇੱਕ ਕਾਰਨ ਹੋ ਸਕਦਾ ਕਿ ਇੰਡਸਟਰੀ ਵਾਲੇ ਮੋਟਾ ਪੈਸਾ ਤੁਹਾਨੂੰ ਦਿੰਦੇ ਆ, ਪੋਲਿਊਸ਼ਨ ਕੰਟਰੋਲ ਬੋਰਡ ਦੇ ਰਾਹੀਂ, ਉੱਦਾਂ ਅਫਸਰਾਂ ਰਾਹੀਂ ਤੁਹਾਨੂੰ ਪੈਸਾ ਜਾਂਦਾ। ਜਾਂ ਤਾਂ ਤੁਸੀਂ ਇਸ ਚੀਜ਼ ਦਾ ਖੰਡਨ ਕਰਕੇ ਲੋਕਾਂ ਨਾਲ ਖੜੇ ਹੋ ਜਾਓ, ਅਸੀਂ ਵਿਸ਼ਵਾਸ ਕਰਾਂਗੇ ਕਿ ਹਾਂ ਇੰਡਸਟਰੀ ਤੋਂ ਇਹਨਾਂ ਨੇ ਪੈਸੇ ਨਹੀਂ ਲਏ ਜੀ, ਇਹਨਾਂ ਨੇ ਰਿਸ਼ਵਤ ਨਹੀਂ ਲਈ, ਇਹ ਤਾਂ ਲੋਕਾਂ ਨਾਲ ਖੜੇ ਆ। ਆਹ ਲੋਕਾਂ ਨਾਲ ਖੜਨ ਦੀ ਗੱਲ ਆ ਨਾ, ਕਿੱਥੇ ਉਹ ਅੱਖਾਂ ਚੁੰਧਿਆ ਜਾਂਦੀਆਂ, ਇੰਨੇ ਵੱਡੇ ਪੱਧਰ ਤੇ ਉਹਨਾਂ ਨੂੰ ਫੰਡ ਮਿਲਦੇ ਹੋਣੇ ਆ। ਕਾਰਨ ਤਾਂ ਫਿਰ ਹੋਰ ਤਾਂ ਕੋਈ ਕਾਰਨ ਹੈ ਹੀ ਨਹੀਂ। ਜਾਂ ਲੋਕਾਂ ਨਾਲ ਖੜੋ ਜਾਂ ਇੰਡਸਟਰੀ ਨਾਲ ਖੜੋ, ਐਲਾਨ ਕਰਕੇ ਖੜੋ ਜਿਹਦੇ ਨਾਲ ਖੜਨਾ ਹੈ। ਸਰਕਾਰ ਨੂੰ ਵੀ ਐਲਾਨ ਆ, ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਐਲਾਨ ਆ, ਐਮਐਲਏ ਨੂੰ, ਐਮਪੀਆਂ ਨੂੰ ਐਲਾਨ ਆ ਕਿ ਚੁਣੌਤੀ ਆ ਤੁਹਾਨੂੰ, ਜਿਹਦੇ ਨਾਲ ਖੜਨਾ ਹੈ ਨਾ ਉਹਦੇ ਨਾਲ ਐਲਾਨ ਕਰਕੇ ਖੜੋ। ਇੰਡਸਟਰੀ ਨਾਲ ਖੜਨਾ, ਇੰਡਸਟਰੀ ਨਾਲ ਐਲਾਨ ਕਰਕੇ ਖੜੋ, ਲੋਕਾਂ ਨਾਲ ਖੜਨਾ, ਲੋਕਾਂ ਨਾਲ ਐਲਾਨ ਕਰਕੇ ਖੜੋ।
ਬਰਾੜ ਸਾਹਿਬ, ਇੱਥੇ ਲੋਕ ਸਭਾ ਇਲੈਕਸ਼ਨਾਂ ਹੋ ਕੇ ਹਟੀਆਂ ਨੇ, ਲੁਧਿਆਣੇ ਤੋਂ ਰਾਜਾ ਵੜਿੰਗ ਜਿੱਤੇ ਨੇ, ਰਵਨੀਤ ਬਿੱਟੂ ਜਿੱਤੇ ਨੇ, ਰਵਨੀਤ ਬਿੱਟੂ ਹਾਰ ਕੇ ਮੈਂਬਰ ਬਣ ਗਏ ਨੇ, ਜੋ ਮੰਤਰੀ ਬਣ ਗਏ ਨੇ। ਇਹ ਮੁੱਦਾ ਜੋ ਬੁੱਢੇ ਦਰਿਆ ਦਾ, ਇਹ ਮੁੱਦਾ ਅਸਲ ਇਲੈਕਸ਼ਨਾਂ ਦੇ ਵਿੱਚ ਬਣਿਆ ਕਿਉਂ ਨਹੀਂ?
ਬਾਈ, ਮੁੱਦਾ ਕੋਈ ਵੀ ਨਹੀਂ ਬਣਿਆ ਇਲੈਕਸ਼ਨਾਂ 'ਚ। ਕੌਣ ਦੇਖਦਾ ਮੁੱਦੇ? ਤਰਾਸਦੀ ਤਾਂ ਇਹੀ ਆ। ਜੇ ਲੋਕ ਵੇਖਦੇ ਇਹ ਵੀ ਇਹਨਾਂ ਦੋਨਾਂ ਨੂੰ ਤਿੰਨ ਤਿੰਨ ਵਾਰੀ ਚੁਣ ਕੇ ਭੇਜਿਆ, ਇਹਨਾਂ ਨੇ ਡੱਕਾ ਨਹੀਂ ਤੋੜਿਆ, ਲੋਕਾਂ ਨੇ ਫਿਰ ਵੋਟਾਂ ਪਾਤੀਆਂ। ਲੋਕ ਜਾਗਰੂਕ ਹੀ ਨਹੀਂ ਹੋ ਰਹੇ। ਲੋਕਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਸਾਡੀ ਲੜਾਈ ਲੜਨ ਵਾਲਾ ਕੌਣ ਹੈ। ਲੋਕ ਇੱਕ ਉਹਦੇ ਨਾਲ ਬੱਝੇ ਖੜੇ ਆ, ਧਿਰ ਦੇ ਨਾਲ, ਇੱਕ ਚੋਣ ਨਿਸ਼ਾਨ ਨਾਲ ਬੱਝੇ ਖੜੇ ਆ। ਛੱਡ ਦੋ ਖਹਿੜਾ ਇਹਨਾਂ ਦਾ। ਅੱਜ ਦੀ ਗੱਲ ਥੋੜੀ ਹੋ ਰਹੀ ਹੈ ਇਹ, ਆਹ ਤਾਂ ਪਿਛਲੇ ਲੰਬੇ ਸਮੇਂ ਤੋਂ, ਕਿੰਨੇ ਸਾਲਾਂ ਤੋਂ ਹੋ ਰਿਹਾ। ਛੱਡ ਦੋ ਖਹਿੜਾ ਇਹਨਾਂ ਦਾ ਯਾਰ। ਕਿਉਂ ਨਹੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਂਦੇ ਜਿਹੜੇ ਸੱਚਮੁੱਚ ਤੁਹਾਡੀ ਲੜਾਈ ਲੜ ਸਕਦੇ ਆ? ਨਹੀਂ ਫਿਰ ਹੁਣ ਆਹ ਮਰਨ ਦੀ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਤਾਂ ਤੈਅ ਹੋਵੇ ਨਾ। ਹਾਂ, ਮੰਤਰੀ ਬਣਾਤਾ ਉਹਨੂੰ ਬਿੱਟੂ ਨੂੰ, ਚਲੋ ਚੰਗਾ, ਜੇ ਪੰਜਾਬ ਦਾ ਕੁਛ ਸਵਾਰੇ ਉਹਨੂੰ ਵੀ ਮਿਲਾਂਗੇ, ਉਹਨੂੰ ਵੀ ਕਹਾਂਗੇ ਭਾਈ ਤੂੰ ਕਹਿੰਦਾ ਸੀ ਸਰਕਾਰ ਬਣੂਗੀ, ਮੈਂ ਸਰਕਾਰ 'ਚ ਜਾਊਂਗਾ ਤਾਂ ਮੈਂ ਕੁਝ ਕਰ ਸਕਦਾ, ਹੁਣ ਲੈ ਭਾਈ ਤੁਹਾਡੀ ਸਰਕਾਰ ਆ, ਕਰਾ ਹੱਲ, ਨਾਲੇ ਤੇਰਾ ਹਲਕਾ ਹੈ, ਵੋਟਾਂ ਤੂੰ ਲਈਆਂ ਇਹਨਾਂ ਲੋਕਾਂ ਤੋਂ, ਤੇ ਇਹਦਾ ਹੱਲ ਹੋਣਾ ਚਾਹੀਦਾ। ਇਹ ਤਾਂ ਪਹਿਲਾਂ ਦੋ ਵਾਰ ਐਮਪੀ ਬਣਿਆ ਇੱਥੋਂ, ਉਦੋਂ ਨਹੀਂ ਕਦੇ ਆਵਾਜ਼ ਉਠਾਈ ਉੱਥੇ। ਉਮੀਦ ਤਾਂ ਹੁਣ ਵੀ ਨਹੀਂ, ਪਰ ਫਿਰ ਵੀ ਆਸ ਤਾਂ ਹੈਗੀ ਆ, ਕਰ ਸਕਦੇ ਆ ਆਸ ਕਿ ਕਰੇ ਆਵਾਜ਼ ਬੁਲੰਦ। ਅਸੀਂ ਤਾਂ ਜਾਵਾਂਗੇ, ਮੰਗ ਪੱਤਰ ਦੇਵਾਂਗੇ ਇਕੱਲੇ ਇਕੱਲੇ ਐਮਐਲਏ ਨੂੰ। ਨਹੀਂ ਬਿੱਟੂ ਵੀ ਕੁਝ ਬੋਲੂਗਾ ਤਾਂ ਸਮੇਤ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਸਮੇਤ ਬਿੱਟੂ ਦੇ ਬਾਰ 'ਚ ਇਹ ਪਾਣੀ ਲਿਜਾ ਕੇ ਡੋਲਾਂਗੇ। ਇਸ ਦਰਦ ਨਾਲ, ਜਿਹੜੇ ਦਰਦ ਨਾਲ ਪੰਜਾਬ ਜੂਝ ਰਿਹਾ, ਉਸ ਦਰਦ ਨਾਲ ਜੋੜਨ ਦਾ ਯਤਨ ਕਰਾਂਗੇ ਉਹਨਾਂ ਨੂੰ ਵੀ।
ਤਾਂ ਜੋ 15 ਅਗਸਤ ਦਾ ਐਲਾਨ ਆ ਮਾਰਚ ਦਾ, ਉਹ ਕੀ ਕੁਝ ਐਲਾਨ ਤੁਸੀਂ ਕੀਤਾ?
15 ਅਗਸਤ ਨੂੰ ਦੇਖੋ ਅਸੀਂ ਮਾਰਚ ਕਰਾਂਗੇ। ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਬੁੱਤ ਆ, ਉੱਥੋਂ ਤੁਰ ਕੇ ਅਸੀਂ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਸਿੰਘ ਦੇ ਬੁੱਤ ਲੱਗੇ ਹੋਏ, ਉੱਥੋਂ ਤੱਕ ਜਾਵਾਂਗੇ। ਉਹਦੇ 'ਚ ਅਸੀਂ ਆਹ ਪਾਣੀ ਦੇ ਵੱਡੇ ਵੱਡੇ ਡਰਮ ਭਰ ਕੇ ਜਿਹੜੇ ਟਰਾਂਸਪੇਰੈਂਟ ਆ, ਜਿਵੇਂ ਮੁਲਕ ਦੇ ਰਾਜਨੀਤਿਕ ਲੋਕ ਝਾਕੀਆਂ ਦਿਖਾਉਂਦੇ ਨੇ, ਅਸੀਂ ਆਹ ਝਾਕੀਆਂ ਦਿਖਾਵਾਂਗੇ, ਅਸੀਂ ਆਹ ਤਸਵੀਰ ਦਿਖਾਵਾਂਗੇ ਪੰਜਾਬ ਦੀ ਕਿ ਆਹ ਅਸਲ ਤਸਵੀਰ ਹੈ, ਝੂਠੇ ਤਮਗੇ ਜੇ ਨਾ ਮਾਰੋ, ਮੁਲਕ ਤਰੱਕੀ ਕਰ ਰਿਹਾ। ਆਹ ਅਸਲ ਤਸਵੀਰ ਆ, ਮਾਲਵਾ ਇਹਦੇ ਨਾਲ ਜੂਝ ਰਿਹਾ ਬਿਮਾਰੀਆਂ ਨਾਲ, ਇਹਦੇ ਤੋਂ ਬਚਾਇਆ ਜਾਵੇ।
ਤਾਂ ਆਖਰੀ ਸਵਾਲ ਆ ਕਿ ਲੱਗਦਾ ਜੋ ਸਮਾਂ ਦਿੱਤਾ, 2.5-3 ਮਹੀਨੇ ਦਾ ਸਮਾਂ ਦਿੱਤਾ, ਸਰਕਾਰ ਹੱਲ ਕਰ ਦੂ ਜਾਂ ਫਿਰ ਤੁਸੀਂ ਜੋ ਐਲਾਨ ਬੰਨ ਲਾਉਣ ਦਾ ਕੀਤਾ ਉਹ ਲਾਉਣਾ ਪੈ ਜੂ?
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਹੱਲ ਕਰੇ, ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਹੱਲ ਕਰੇ। ਜੇ ਨਹੀਂ ਕਰੂਗੀ ਤਾਂ ਅਸੀਂ ਸਾਰਿਆਂ ਨੇ ਫੈਸਲਾ ਲਿਆ 15 ਸਤੰਬਰ ਨੂੰ ਬੰਨ ਮਾਰਾਂਗੇ। ਸਾਰਾ ਪੰਜਾਬ ਇਕੱਠਾ ਹੋ ਕੇ ਆਊਗਾ ਉਸ ਦਿਨ, ਸਾਰੇ ਪੰਜਾਬ ਦੀ ਜਵਾਨੀ ਇਕੱਠੀ ਹੋ ਕੇ ਆਊਗੀ, ਸਾਰੇ ਬੰਨ ਮਾਰਾਂਗੇ।
ਤਾਂ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ। ਤਾਂ ਸਾਡੇ ਨਾਲ ਕਮਲਜੀਤ ਸਿੰਘ ਬਰਾੜ ਮੌਜੂਦ ਸੀ, ਜਿਨ੍ਹਾਂ ਨੇ ਕਿਹਾ ਕਿ ਅੱਜ ਇੱਕ ਕਮੇਟੀ ਦੇ ਵਿੱਚ ਜੋ ਸਾਰਾ ਫੈਸਲਾ ਲਿਆ ਗਿਆ ਕਿ 15 ਅਗਸਤ ਨੂੰ ਲੁਧਿਆਣੇ ਦੇ ਵਿੱਚ ਜੋ ਇੱਕ ਰੋਹ ਮਾਰਚ ਕੱਢਿਆ ਜਾਵੇਗਾ ਤੇ ਉਸ ਤੋਂ ਬਾਅਦ ਜੇਕਰ ਸਰਕਾਰ ਨੇ ਇਸ ਬੁੱਢੇ ਨਾਲੇ ਦਾ ਕੋਈ ਹੱਲ ਨਾ ਕੀਤਾ ਤਾਂ 15 ਸਤੰਬਰ ਨੂੰ ਇਸ ਬੁੱਢੇ ਨਾਲੇ ਨੂੰ ਬੰਨ ਲਾ ਦਿੱਤਾ ਜਾਵੇਗਾ।